ਮੇਰੇ ਸਤਿਕਾਰਯੋਗ ਈਟੀਟੀ 2364 ਅਧਿਆਪਕ ਸਾਥ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਲਿੰਕ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਆ ਉਹ ਆਪਣੇ ਲਾਈਵ ਦੇ ਨਾਲ ਜਿਹੜੇ ਜੁੜ ਸਕਣ, ਉਹ 2364 ਭਰਤੀ ਨਾਲ ਜਿਹੜੀ ਅਪਡੇਟ ਆ ਉਹ ਹਰ ਸਾਥੀ ਤੱਕ ਆ ਜਿਹੜੀ ਉਹ ਪਹੁੰਚ ਸਕੇ। ਸਾਥੀਆਂ ਨੂੰ ਇੱਕ ਵਾਰ ਫਿਰ ਬੇਨਤੀ ਹੈ ਕਿ ਜਿਹੜਾ ਲਿੰਕ ਆ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਆਪਣੇ ਲਿੰਕ ਨਾਲ ਜਿਹੜੇ ਜੁੜ ਸਕਣ ਜੀ। ਮੇਰੇ ਸਤਿਕਾਰਯੋਗ ਈਟੀਟੀ 2364 ਅਧਿਆਪਕ ਸਾਥੀਓ, ਈਟੀਟੀ 2364 ਭਰਤੀ ਨੂੰ ਲੈ ਕੇ ਜਿਹੜੇ ਲਗਾਤਾਰ ਈਟੀਟੀ 2364 ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਆ, ਲਗਾਤਾਰ ਇਸ ਭਰਤੀ ਦੀ ਜਿਹੜੀ ਪੈਰਵਾਈ ਆ ਉਹ ਲਗਾਤਾਰ ਜਿਹੜੀ ਕਰ ਰਹੀ ਆ। ਔਰ ਜਿਸ ਦਾ ਨਤੀਜਾ ਜਿਹੜਾ ਤੁਸੀਂ ਦੇਖਿਆ ਕਿ ਜਿਹੜੇ ਪਿਛਲੇ ਦਿਨ ਜਿਹੜੀ 849 ਦੀ ਇੱਕ ਜਿਹੜੀ ਸਿਲੈਕਸ਼ਨ ਲਿਸਟ ਹੈ ਉਹ ਸਾਥੀ ਜਿਹੜੀ ਹੈ ਜਾਰੀ ਕੀਤੀ ਗਈ ਹੈ ਡਿਪਾਰਟਮੈਂਟ ਦੇ ਵੱਲੋਂ। ਔਰ ਕਿਤੇ ਨਾ ਕਿਤੇ ਜਿਹੜਾ ਜਥੇਬੰਦੀ ਆ ਲਗਾਤਾਰ ਇਸ ਭਰਤੀ ਨੂੰ ਲੈ ਕੇ ਜਿਹੜੀ ਕਿਤੇ ਨਾ ਕਿਤੇ ਲਗਾਤਾਰ ਇਸ ਭਰਤੀ ਨੂੰ ਲੈ ਕੇ ਜਿਹੜੇ ਟੈਨਸ਼ਨ ਦੇ ਵਿੱਚ ਵੀ ਕਹਿ ਲਈਏ, ਲਗਾਤਾਰ ਇਸ ਭਰਤੀ ਦੇ ਲਈ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ ਹੈਗਾ। ਔਰ ਇਸ ਭਰਤੀ ਦੇ ਲਈ ਦਿਨ ਰਾਤ ਜਿਹੜੀ ਮਿਹਨਤ ਆ ਜਥੇਬੰਦੀ ਵੱਲੋਂ ਸਾਥੀ ਜਿਹੜੀ ਕੀਤੀ ਜਾ ਰਹੀ ਹੈ। ਔਰ ਜੋ ਸਾਡੀ 849 ਦੀ ਇੱਕ ਸਿਲੈਕਸ਼ਨ ਲਿਸਟ ਜਿਹੜੀ ਜਾਰੀ ਕੀਤੀ ਗਈ ਆ, ਤਾਂ ਉਹ ਲਗਭਗ 20 ਤਰੀਕ ਨੂੰ ਜਿਹੜੀ ਵਿਭਾਗ ਵੱਲੋਂ ਜਿਹੜੀ ਹੈ ਜਾਰੀ ਕੀਤੀ ਗਈ ਔਰ ਅੱਜ ਲਗਭਗ 10 ਤਰੀਕ ਹੈ। ਔਰ ਜਿਹੜੀ ਅਜੇ ਤੱਕ ਜਿਹੜੀ ਸਟੇਸ਼ਨ ਚੁਆਇਸ ਦੀ ਜਿਹੜੀ ਆਪਸ਼ਨ ਆ, ਜਿਹੜੀ ਕਿ ਚਾਹੀਦੀ ਸੀ ਡੀਪੀਆਈ ਦਫ਼ਤਰ ਵੱਲੋਂ ਜਿਹੜੀ ਕਿ ਖੋਲ੍ਹਣੀ ਚਾਹੀਦੀ ਸੀਗੀ, ਪਰ ਉਹਨੂੰ ਜਿਹੜਾ ਲਗਾਤਾਰ ਜਿਹੜੀ ਆ ਉਹ ਸਟੇਸ਼ਨ ਚੁਆਇਸ ਜਿਹੜੀ ਕਿਤੇ ਨਾ ਕਿਤੇ ਜਿਹੜੀ ਲੇਟ ਹੈ ਉਹ ਡੀਪੀਆਈ ਦਫ਼ਤਰ ਵੱਲੋਂ ਜਿਹੜੀ ਕਿ ਕਿਤੇ ਨਾ ਕਿਤੇ ਕੀਤੀ ਜਾ ਰਹੀ ਆ। ਤਾਂ ਜਿਸ ਦੇ ਕਾਰਨ ਜਿਹੜਾ ਸਾਡਾ ਈਟੀਟੀ 2364 ਭਰਤੀ ਦਾ ਜੋ 849 ਸਿਲੈਕਸ਼ਨ ਲਿਸਟ ਦੇ ਵਿੱਚ ਸਾਡੇ ਸਾਥੀ ਆਏ ਹੋਏ ਨੇ, ਤਾਂ ਉਹਨਾਂ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਬੇਚੈਨੀ ਕਹਿ ਲਈਏ ਜਾਂ ਇੱਕ ਟੈਨਸ਼ਨ ਕਹਿ ਲਈਏ, ਕਿਤੇ ਨਾ ਕਿਤੇ ਉਹ ਘਿਰੇ ਹੋਏ ਨੇ ਕਿ ਜਿਹੜੀ ਸਾਡੀ ਸਟੇਸ਼ਨ ਚੁਆਇਸ ਆ ਜਿਹੜੀ ਉਹ ਓਪਨ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਬੇਰੁਜ਼ਗਾਰੀ ਦਾ ਸੰਤਾਪ ਆ ਜਿਹੜੇ ਸਾਡੇ ਸਾਥੀ ਹੰਢਾ ਰਹੇ ਨੇ, ਉਹਨਾਂ ਨੂੰ ਜਿਹੜਾ ਜਲਦੀ ਜਿਹੜਾ ਅਸੀਂ ਸਕੂਲਾਂ ਦੇ ਵਿੱਚ ਜਾ ਸਕੀਏ। ਤਾਂ ਸਾਥੀਓ, ਜਿੰਨੀ ਕੁ ਟੈਨਸ਼ਨ ਦੇ ਵਿੱਚ ਤੁਸੀਂ ਹੋ, ਤਾਂ ਉਸ ਤੋਂ ਜ਼ਿਆਦਾ ਕਿਤੇ ਨਾ ਕਿਤੇ ਜਥੇਬੰਦੀ ਜਿਹੜੀ ਦਿਨ ਰਾਤ ਇਸ ਭਰਤੀ ਦੀ ਜਿਹੜੀ ਲਗਾਤਾਰ ਪੈਰਵਾਈ ਕਰ ਰਹੀ ਆ। ਤਾਂ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਅਸੀਂ ਵੀ ਟੈਨਸ਼ਨ ਦੇ ਵਿੱਚ ਹੈਗੇ ਆ ਕਿ ਜਲਦੀ ਜਿਹੜਾ ਇਹ ਲੈਟਰ ਆ ਜਿਹੜਾ ਉਹ ਕਿਤੇ ਨਾ ਕਿਤੇ ਡਿਪਾਰਟਮੈਂਟ ਵੱਲੋਂ ਜਿਹੜਾ ਜਾਰੀ ਕਰਨਾ ਚਾਹੀਦਾ। ਪਰ ਇਸ ਦੇ ਵਿੱਚ ਜਿਹੜੀ ਲਗਾਤਾਰ ਹੋ ਰਹੀ ਦੇਰੀ, ਉਹ ਕਿਤੇ ਨਾ ਕਿਤੇ ਇੱਕ ਚਿੰਤਾ ਦਾ ਵਿਸ਼ਾ ਜਿਹੜਾ ਸਾਡੇ ਲਈ ਜ਼ਰੂਰ ਬਣਦੀ ਆ ਰਹੀ ਆ। ਤਾਂ ਜਿਸ ਦੇ ਵਿਰੋਧ ਵਜੋਂ ਸਾਥੀਓ, ਦਿਨ ਸੋਮਵਾਰ ਦੇ ਲਈ, ਸੋਮਵਾਰ ਤੱਕ ਅਸੀਂ ਜਿਹੜਾ ਡੀਪੀਆਈ ਦਫ਼ਤਰ ਮੋਹਾਲੀ ਨੂੰ ਜਿਹੜਾ ਸਮਾਂ ਦਿੰਦੇ ਆ, ਸਰਕਾਰ ਨੂੰ ਸਮਾਂ ਦਿੰਦੇ ਆ ਕਿ ਜੇਕਰ ਸੋਮਵਾਰ ਤੱਕ ਜਿਹੜਾ ਸਾਡਾ ਇਹ ਲੈਟਰ ਆ, ਇਹ ਜੋ 849 ਦੀ ਸਿਲੈਕਸ਼ਨ ਲਿਸਟ ਦਾ ਜਿਹੜਾ ਸਟੇਸ਼ਨ ਚੁਆਇਸ ਦਾ ਜਿਹੜਾ ਉਹ ਲੈਟਰ ਜਾਰੀ ਨਹੀਂ ਹੁੰਦਾ, ਤਾਂ ਸੋਮਵਾਰ ਨੂੰ ਸਾਰੇ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਜਥੇਬੰਦੀ ਵੱਲੋਂ ਕਿ ਇੱਕ ਵੱਡੇ ਧਰਨੇ ਦੇ ਰੂਪ ਦੇ ਵਿੱਚ, ਇੱਕ ਸੰਘਰਸ਼ ਦੇ ਮੈਦਾਨ ਦੇ ਰੂਪ ਦੇ ਵਿੱਚ ਜਿਹੜਾ ਸਾਰੇ ਸਾਥੀ ਜਿਹੜੇ ਉਹ ਘਰਾਂ ਦੇ ਵਿੱਚ ਜ਼ਰੂਰ ਨਿਕਲਣ, ਕਿਉਂਕਿ ਲਗਾਤਾਰ ਅਸੀਂ ਜਿਹੜਾ ਇਹਨਾਂ ਚੀਜ਼ਾਂ ਦੀ ਜਿਹੜਾ ਬਹੁਤ ਜ਼ਿਆਦਾ ਇੰਤਜ਼ਾਰ ਆ ਜਿਹੜਾ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਲਗਾਤਾਰ ਜਿਹੜੀ ਪਿਛਲੇ ਦਿਨੀ ਜਿਹੜੀ ਲੈਟਰ ਆ ਉਹ ਜਿਹੜੀ ਸਿਲੈਕਸ਼ਨ ਲਿਸਟ ਆ ਚੁੱਕੀ ਆ, ਤਾਂ ਚਾਹੀਦਾ ਕੀ ਸੀਗਾ ਇਹ ਦਿਨਾਂ ਦੇ ਵਿੱਚ ਜਿਹੜਾ ਇਸ ਦਾ ਸਟੇਸ਼ਨ ਚੁਆਇਸ ਦਾ ਜਿਹੜਾ ਲੈਟਰ ਆ ਉਹ ਜਾਰੀ ਕਰਕੇ ਜਿਹੜਾ ਸਕੂਲਾਂ ਦੇ ਵੱਲ ਜਿਹੜਾ ਕਦਮ ਆ ਸਾਡੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਨੌਜਵਾਨ ਬੱਚੇ ਬੱਚੀਆਂ ਨੂੰ ਜਿਹੜਾ ਉਹ ਸਕੂਲਾਂ ਦੇ ਵਿੱਚ ਭੇਜਿਆ ਜਾਣਾ ਸੀ। ਪਰ ਹੋ ਕੀ ਰਿਹਾ ਇਸ ਦੇ ਉਲਟ ਰਿਹਾ ਕਿ ਜ਼ਿਆਦਾ ਸਮਾਂ ਜਿਹੜਾ ਕਿਤੇ ਨਾ ਕਿਤੇ ਜੇ ਉਸ ਚੀਜ਼ ਦੇ ਉੱਤੇ ਲਗਾਇਆ ਚੱਲ ਰਿਹਾ ਜਿਸ ਦੇ ਉੱਤੇ ਜਿਹੜਾ ਸਮਾਂ ਲੱਗਣਾ ਨਹੀਂ ਚਾਹੀਦਾ ਸੀਗਾ। ਤਾਂ ਇੱਥੇ ਜਿੱਥੇ ਜਥੇਬੰਦੀ ਆਪਣੇ ਵੱਲੋਂ ਜਿਹੜਾ ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ਵਚਨਬੱਧ ਆ, ਉੱਥੇ ਕਿਤੇ ਨਾ ਕਿਤੇ ਜਿਹੜਾ ਕੇਡਰ ਨੂੰ ਵੀ ਇਸ ਚੀਜ਼ ਨੂੰ ਸਮਝਣਾ ਪੈਣਾ ਕਿ ਜਿੱਥੇ ਵੀ ਤੁਹਾਡੀ ਜਿਹੜੀ ਜਥੇਬੰਦੀ ਵੱਲੋਂ ਡਿਊਟੀ ਲਗਾਈ ਜਾਂਦੀ ਹੈ ਤਾਂ ਤੁਹਾਡਾ ਵੀ ਫਰਜ਼ ਬਣਦਾ ਉਸ ਦੇ ਉੱਤੇ ਜਿਹੜਾ ਫੁੱਲ ਜ਼ਰੂਰ ਚੜਾਉਣਾ। ਜੇਕਰ ਸਾਨੂੰ ਸੋਮਵਾਰ ਤੋਂ ਪਹਿਲਾਂ ਪਹਿਲਾਂ ਜਾਂ ਸੋਮਵਾਰ ਤੱਕ ਸਾਡਾ ਲੈਟਰ ਹੈ ਜਿਹੜਾ ਸਾਨੂੰ ਨਹੀਂ ਮਿਲਦਾ ਸਟੇਸ਼ਨ ਚੁਆਇਸ ਨੂੰ ਲੈ ਕੇ, ਤਾਂ ਸਾਡੇ ਵੱਲੋਂ ਜਿਹੜਾ ਡੀਪੀਆਈ ਦਫ਼ਤਰ ਮੋਹਾਲੀ ਦਾ ਜਿਹੜਾ ਵੱਡੇ ਪੱਧਰ ਤੇ ਜਿਹੜਾ ਘਿਰਾਵ ਕੀਤਾ ਜਾਊਗਾ। ਔਰ ਸਾਰੇ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੇ ਬੈਗ ਪੈਕ ਕਰਕੇ ਰੱਖਣ ਵੀ ਕੱਲ੍ਹ ਨੂੰ ਜਿਹੜੇ ਆਪਣੇ ਕੰਮ ਨਾ ਗਿਣਾਇਓ ਕਿ ਸਾਨੂੰ ਇਹ ਕੰਮ ਆ ਜਾਂ ਸਾਨੂੰ ਉਹ ਕੰਮ ਆ। ਨੌਕਰੀ ਤੋਂ ਵੱਧ ਕੇ ਮੇਰਾ ਖਿਆਲ ਕੋਈ ਵੀ ਕੰਮ ਨਹੀਂ ਹੋਣਾ, ਕਿਉਂਕਿ ਜਿੱਦੇ ਆਪਾਂ ਨੂੰ ਨਿਯੁਕਤੀ ਪੱਤਰ ਮਿਲਣੇ ਆ, ਆਪਾਂ ਨੂੰ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਚਾਹੇ ਵਿਆਹ ਰੱਖਿਆ ਹੋਵੇ, ਚਾਹੇ ਕਿਸੇ ਕੋਈ ਵੀ ਪ੍ਰੋਗਰਾਮ ਹੋਵੇ, ਆਪਾਂ ਸਭ ਛੱਡ ਕੇ ਜਿਹੜਾ ਉਹ ਨਿਯੁਕਤੀ ਪੱਤਰ ਲੈਣ ਵਾਸਤੇ ਜ਼ਰੂਰ ਪਹੁੰਚਾਂਗੇ। ਸੋ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਸੋਮਵਾਰ ਨੂੰ ਜਿਹੜੇ ਸਾਡੇ ਸਾਥੀ ਹੈ, ਜੇਕਰ ਇਸ ਤਰ੍ਹਾਂ ਦਾ ਕੰਮ ਨਹੀਂ ਹੁੰਦਾ ਤਾਂ ਸਾਰੇ ਵੱਧ ਚੜ੍ਹ ਕੇ ਜਿਹੜਾ ਇਸ ਦੇ ਵਿੱਚ ਜਿਹੜਾ ਹਿੱਸਾ ਜ਼ਰੂਰ ਲੈਣ, ਤਾਂ ਜੋ ਸਟੇਸ਼ਨ ਚੁਆਇਸ ਨੂੰ ਜਲਦੀ ਓਪਨ ਕਰਵਾ ਕੇ ਔਰ ਸਟੇਸ਼ਨ ਅਲਾਟਮੈਂਟ ਕਰਵਾ ਕੇ ਜਿਹੜਾ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਸਾਥੀ ਹੈ ਜਿਹੜੇ ਇੰਤਜ਼ਾਰ ਕਰ ਰਹੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਿਆ ਜਾ ਸਕੇ। ਔਰ ਨਾਲ ਦੀ ਨਾਲ ਮੈਂ ਇੱਕ ਸਾਥੀਆਂ ਨੂੰ ਹੋਰ ਗੱਲ ਕਹਿਣੀ ਚਾਹੁੰਦਾ ਕਿ ਜਥੇਬੰਦੀ ਹਮੇਸ਼ਾ ਲਗਾਤਾਰ ਜਿਹੜਾ ਸੰਘਰਸ਼ ਦੇ ਰਾਹ ਦੇ ਉੱਤੇ ਚੱਲ ਕੇ ਇਸ ਭਰਤੀ ਨੂੰ ਲਗਾਤਾਰ ਜਿਹੜਾ ਮੀਟਿੰਗਾਂ ਦੇ ਰਾਹੀਂ ਜਿਹੜਾ ਇਸ ਭਰਤੀ ਨੂੰ ਮੂਵਮੈਂਟ ਨੂੰ ਇੱਥੇ ਤੱਕ ਲੈ ਕੇ ਆਈ ਆ। ਪਰ ਆਪਣਾ ਕੀ ਹੁੰਦਾ, ਆਪਾਂ ਗਰੁੱਪਾਂਬਾਜ਼ੀ ਦੇ ਵਿੱਚ ਚੋਂ ਨਿਕਲਣ ਦੀ ਕੋਸ਼ਿਸ਼ ਨਹੀਂ ਕਰਦੇ, ਆਪਾਂ ਗਰੁੱਪ ਅਲੱਗ-ਅਲੱਗ ਕ੍ਰੀਏਟ ਕਰਕੇ ਕਿਤੇ ਨਾ ਕਿਤੇ ਜਿਹੜਾ ਜਥੇਬੰਦੀ ਜਿਹੜਾ ਲਗਾਤਾਰ ਜਿਹੜਾ ਵਰਕ ਕਰ ਰਹੀ ਆ ਉਹ ਕਿਤੇ ਨਾ ਕਿਤੇ ਵਿਰਾਮ ਚਿੰਨ੍ਹ ਦੀ ਜਿਹੜੀ ਲਗਾਉਣ ਦੀ ਜਿਹੜੀ ਕੋਸ਼ਿਸ਼ ਆਪਾਂ ਕਰਦੇ ਆ। ਅਗਰ ਕਿਸੇ ਵੀ ਸਾਥੀ ਦਾ ਕੋਈ ਸਵਾਲ ਹੁੰਦਾ, ਕੋਈ ਵੀ ਜਵਾਬ ਹੁੰਦਾ, ਗਰੁੱਪ ਦੇ ਵਿੱਚ ਤੁਹਾਡੇ ਵਰਗੇ ਹੀ ਸਾਥੀ ਬੈਠੇ ਨੇ ਜਿਨ੍ਹਾਂ ਤੋਂ ਆਪਾਂ ਕੋਈ ਗੱਲ ਜਿਹੜੀ ਪੁੱਛਣ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਹੋ ਸਕਦਾ ਆਪਾਂ ਇਸ ਨੂੰ, ਕਿਉਂਕਿ ਆਪਣਾ ਮੇਨ ਮਕਸਦ ਹੈਗਾ ਡਿਊਟੀ ਦੇ ਉੱਤੇ ਜਾਣਾ, ਆਪਾਂ ਉਸ ਵੱਲ ਨੂੰ ਨਾ ਜਾ ਕੇ ਆਪਾਂ ਗੱਲਾਂ ਨੂੰ ਵਧਾ ਚੜਾ ਕੇ ਚੀਜ਼ਾਂ ਨੂੰ ਇਦਾਂ ਦਾ ਜਿਹੜਾ ਮਾਹੌਲ ਆ ਸਿਰਜ ਰਹੇ ਆ। ਤਾਂ ਜਥੇਬੰਦੀ ਹਮੇਸ਼ਾ ਸੰਘਰਸ਼ ਦੇ ਰਾਹ ਦੇ ਉੱਤੇ ਚੱਲੀ ਹੋਈ ਆ ਔਰ ਉਸ ਦੇ ਉੱਤੇ ਜਿਹੜਾ ਲਗਾਤਾਰ ਚੱਲਦੀ ਰਹੇਗੀ ਜਿੰਨਾ ਸਮਾਂ ਇਹ ਭਰਤੀ ਜਿਹੜੀ ਕੰਪਲੀਟ ਨਹੀਂ ਹੁੰਦੀ। ਤਾਂ ਆਪਾਂ ਗਰੁੱਪਾਂ ਦੇ ਵਿੱਚ ਉਸ ਚੀਜ਼ਾਂ ਨੂੰ ਛੱਡ ਕੇ ਜੇਕਰ ਆਪਾਂ ਜਿਹੜਾ ਕਿਸੇ ਸਾਥੀ ਦਾ ਕੋਈ ਸਵਾਲ ਹੁੰਦਾ ਤਾਂ ਜਥੇਬੰਦੀ ਦੇ ਆਗੂਆਂ ਦੇ ਸਾਰਿਆਂ ਦੇ ਨੰਬਰ ਆ ਜਿਹੜੇ ਉਹ ਤੁਹਾਡੇ ਕੋਲ ਨੇ, ਤਾਂ ਤੁਸੀਂ ਆਪਣੀ ਮਨ ਦੀ ਗੱਲ ਆ, ਕੋਈ ਵੀ ਤੁਸੀਂ ਗੱਲ ਪੁੱਛਣੀ ਹੈ ਤਾਂ ਉਹ ਤੁਸੀਂ ਜਿਹੜਾ ਜਥੇਬੰਦੀ ਦੇ ਕਿਸੇ ਵੀ ਸਾਥੀ ਨੂੰ ਲਗਾ ਕੇ ਆਪਣਾ ਜਿਹੜਾ ਕੋਈ ਕੁਆਰੀ ਆ ਉਹ ਤੁਸੀਂ ਕਲੀਅਰ ਕਰ ਸਕਦੇ ਹੋ।
ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ ਜਿਹੜਾ ਅਫਵਾਹਾਂ ਤੋਂ ਦੂਰ ਰਹੀਏ। ਅਗਰ ਕਿਸੇ ਵੀ ਸਾਥੀ ਦਾ ਕੋਈ ਸਵਾਲ ਹੈ ਤਾਂ ਜਥੇਬੰਦੀ ਦੇ ਨਾਲ ਜਿਹੜਾ ਸੰਪਰਕ ਕਰੋ, ਤਾਂ ਜੋ ਆਪਾਂ ਭਰਤੀ ਨੂੰ ਜਿਹੜਾ ਕਿਨਾਰੇ ਲਾਈਏ, ਨਾ ਕਿ ਦਰਕਿਨਾਰ ਕਰੀਏ। ਸੋ ਉਮੀਦ ਕਰਦੇ ਹਾਂ ਜਿੰਨੀਆਂ ਵੀ ਗੱਲਾਂ ਇਸ ਲਾਈਵ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਜਿਹੜੀਆਂ ਰੱਖੀਆਂ ਗਈਆਂ, ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਉਹਨਾਂ ਦੇ ਉੱਤੇ ਜਿਹੜਾ ਵਰਕ ਹੁੰਦਾ ਨਹੀਂ ਦਿਸਦਾ, ਤਾਂ ਸਾਰੇ ਸਾਥੀ ਤਿਆਰ ਬਰ ਤਿਆਰ ਰਹਿਣ। ਔਰ ਸਾਥੀਆਂ ਨੂੰ ਅਪੀਲ ਹੈ ਕਿ ਜਿਹੜੀ ਜਥੇਬੰਦੀ ਆ ਲਗਾਤਾਰ ਭਰਤੀ ਦੀ ਜਿਹੜੀ ਪੈਰਵਾਈ ਕਰ ਰਹੀ ਆ, ਚੰਡੀਗੜ੍ਹ ਬੈਠੀ ਆ, ਤਾਂ ਤੁਹਾਨੂੰ ਵੀ ਪਤਾ ਸਾਥੀਓ ਖਰਚੇ ਹੁੰਦੇ, ਤਾਂ ਸਾਥੀਆਂ ਨੂੰ ਬੇਨਤੀ ਕਰਦੇ ਆ ਕਿ ਜੋ ਗੁਰਸੰਗਤ ਬੁੱਢਲਾਡਾ ਵੀਰ ਦਾ ਜੋ ਖਾਤਾ ਚੱਲ ਰਿਹਾ 700 ਪੂਰਾ 99 00641, ਜੋ ਗੂਗਲ ਪੇ ਨੰਬਰ ਹੈ, ਸਾਰੇ ਸਾਥੀ ਜਿਹੜੀ ਫੰਡ ਦੀ ਥੋੜ੍ਹੀ ਥੋੜ੍ਹੀ ਹੈਲਪ ਆ ਜਿਹੜੀ ਉਹ ਵੀ ਜ਼ਰੂਰ ਕਰਨ, ਤਾਂ ਜੋ ਆਪਾਂ ਜਿਹੜਾ ਇੰਨੇ ਬਿਨਾਂ ਕਿਸੇ ਰੋਕ ਦੇ ਜਿਹੜਾ ਜਲਦੀ ਤੋਂ ਜਲਦੀ ਆਪਾਂ ਭਰਤੀ ਨੂੰ ਪੂਰਾ ਕਰਵਾਈਏ ਔਰ ਸਾਰੇ ਸਾਥੀ ਜਿਹੜੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਨੇ ਉਹਨਾਂ ਨੂੰ ਜਿਹੜਾ ਰੁਜ਼ਗਾਰ ਦੇ ਉੱਤੇ ਜਿਹੜਾ ਪਹੁੰਚਾਇਆ ਜਾ ਸਕੇ। ਔਰ ਲਗਾਤਾਰ ਜਿਹੜਾ ਸਾਥੀ ਸਕਰੂਟਨੀਆਂ ਜਿਹੜੀਆਂ ਉਹ ਵੀ ਲਗਾਤਾਰ ਜਿਹੜੀਆਂ ਹੋ ਰਹੀਆਂ ਨੇਗੀਆਂ। ਤਾਂ ਸਾਥੀਆਂ ਨੂੰ ਬੇਨਤੀ ਕਰਦਾ ਕਿ ਟੀਮ ਵੀ ਜਦ ਲਗਾਤਾਰ ਥੋੜ੍ਹੀ ਬਹੁਤੀ ਬਿਜੀ ਹੁੰਦੀ ਹੈ, ਅਗਰ ਕਿਸੇ ਵੀ ਸਾਥੀ ਦਾ ਨੰਬਰ ਜਿਹੜਾ ਪਿਕ ਨਹੀਂ ਵੀ ਹੁੰਦਾ ਕਿਸੇ ਸਮੇਂ, ਤਾਂ ਸਾਥੀ ਨੂੰ ਜਿਹੜੀ ਕਾਲ ਬੈਕ ਜਿਹੜੀ ਕਰਕੇ ਜਿਹੜੀ ਹਰ ਜਵਾਬ ਦਾ ਜਿਹੜਾ ਜਵਾਬ ਆ ਉਹ ਦਿੱਤਾ ਜਾਂਦਾ। ਸੋ ਉਮੀਦ ਕਰਦੇ ਹਾਂ ਸਾਰੇ ਸਾਥੀ ਥੋੜ੍ਹਾ ਸਬਰ ਰੱਖੋ। ਅਗਰ ਸੋਮਵਾਰ ਤੱਕ ਆਪਾਂ ਨੂੰ ਇਸ ਚੀਜ਼ ਦੇ ਉੱਤੇ ਕੋਈ ਵੀ ਰਿਜ਼ਲਟ ਨਹੀਂ ਨਿਕਲਦਾ, ਤਾਂ ਆਪਾਂ ਸੋਮਵਾਰ ਨੂੰ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਡੀਪੀਆਈ ਦਫ਼ਤਰ ਮੋਹਾਲੀ ਦਾ ਘਿਰਾਵ ਆ ਜਿਹੜਾ ਉਹ ਸਾਥੀ ਜ਼ਰੂਰ ਕਰਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼ ਜਿੱਤ ਦੇ ਲੋਕਾਂ ਦੀ। ਧੰਨਵਾਦ ਸਾਥੀਓ। ਤਾਂ ਇਹ ਚੀਜ਼ਾਂ ਸਾਥੀਓ ਅਸੀਂ ਜਿਹੜੀ ਚੀਜ਼ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਇਹ ਚੀਜ਼ਾਂ ਅਸੀਂ ਅਧਿਕਾਰੀਆਂ ਦੇ ਨਾਲ ਵੀ ਕਹਿ ਕੇ ਵੀ ਸਾਡਾ ਜਿਹੜਾ ਵਰਕ ਆ ਜੇਕਰ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਨਿਕਲ ਕੇ ਆਉਂਦਾ, ਤਾਂ ਜਿਹੜਾ ਇਹ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਾਂ ਆਪਣਾ ਜਿਹੜਾ ਹਮੇਸ਼ਾ ਇੱਕ ਈਟੀਟੀ ਦਾ ਇੱਕ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਰਿਹਾ ਹੈਗਾ ਵੀ ਜਿੰਨਾ ਚਿਰ ਇਹਨੂੰ ਜਿਹੜੇ ਸ਼ਾਂਤ ਨੇ ਸ਼ਾਂਤ ਨੇ, ਬਟ ਜਦੋਂ ਇਹ ਗਰਮ ਹੋ ਜਾਣ ਤਾਂ ਇਹਨਾਂ ਨੂੰ ਰੋਕਣਾ ਬੜਾ ਔਖਾ। ਤਾਂ ਅਸੀਂ ਇਹੀ ਚੀਜ਼ ਕਹਿਣੀ ਆ ਡਿਪਾਰਟਮੈਂਟ ਨੂੰ, ਬਾਰ-ਬਾਰ ਇਹੀ ਚੀਜ਼ ਕਹਿ ਕੇ ਆਏ ਕਿ ਜਲਦੀ ਜਿਹੜਾ ਸਾਡਾ ਇਹ ਸੋਮਵਾਰ ਤੱਕ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਲੈਟਰ ਇਸ਼ੂ ਕਰ ਦਿੱਤਾ ਜਾਵੇ। ਅਗਰ ਨਹੀਂ ਦਿੱਤਾ ਜਾਂ ਲੈਟਰ ਦਿੱਤਾ ਜਾਂਦਾ, ਤਾਂ ਸੋਮਵਾਰ ਨੂੰ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਸਾਡੇ ਈਟੀਟੀ 2364 ਦੇ 849 ਜੋ ਸਿਲੈਕਸ਼ਨ ਲਿਸਟ ਦੇ ਵਿੱਚ ਸਾਡੇ ਸਾਥੀ ਆਏ ਹੋਏ ਨੇ, ਉਹ ਇੱਥੇ ਜਿਹੜਾ ਇੱਟ ਦਾ ਜਵਾਬ ਹੈ ਜਿਹੜਾ ਕਿਤੇ ਨਾ ਕਿਤੇ ਪੱਥਰ ਨਾਲ ਜ਼ਰੂਰ ਦੇਵਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼ ਜਿੱਤਣ ਦੇ ਲੋਕਾਂ ਦੀ। ਧੰਨਵਾਦ ਸਾਥੀਓ।